ਪੰਜਾਬ ਦੇ ਵਿੱਚ ਜੇਕਰ ਨਸ਼ੇ ਨਾਲ ਮਰਨ ਵਾਲੇ ਨੌਜਵਾਨਾਂ ਦੀ ਗਿਣਤੀ ਬਾਰੇ ਗੱਲ ਕੀਤੀ ਜਾਵੇ ਤਾਂ ਦਿਨੋ ਦਿਨ ਇਹ ਗਿਣਤੀ ਵੱਧਦੀ ਜਾ ਰਹੀ ਹੈ। ਉੱਥੇ ਹੀ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਲਈ ਨਸ਼ੇ ਨੂੰ ਲੈ ਕੇ ਹਾਲਾਤ ਕੋਈ ਜ਼ਿਆਦਾ ਚੰਗੇ ਨਹੀਂ ਹਨ। ਉੱਥੇ ਹੀ ਮਾਮਲਾ ਸਾਹਮਣੇ ਆਇਆ ਹੈ ਸੰਗਰੂਰ ਦੇ ਪਿੰਡ ਚੀਮਾ ਦਾ, ਜਿੱਥੇ ਕਿ ਇੱਕ ਬਾਕਸਿੰਗ ਕਰਨ ਵਾਲਾ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਨਾਲ ਖਤਮ ਹੋ ਗਿਆ ਹੈ। ਉੱਥੇ ਹੀ ਜਦੋਂ ਇਸ ਦੇ ਬਾਰੇ ਪਰਿਵਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਜੋ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰ ਗਿਆ ਹੈ, ਉਹ ਖੇਡਾਂ ਦੇ ਵਿੱਚ ਰੁਚੀ ਰੱਖਦਾ ਸੀ, ਪਰ ਉਸਦੇ ਗਲਤ ਸੰਗਤ ਕਾਰਨ ਉਹ ਨਸ਼ਾ ਕਰਨ ਲੱਗ ਗਿਆ ਸੀ, ਜਿਸ ਤੋਂ ਬਾਅਦ ਸਾਹਮਣੇ ਆਇਆ ਕਿ ਨਸ਼ਾ ਜ਼ਿਆਦਾ ਕਰਨ ਕਾਰਨ ਉਸ ਦੀ ਮੌਤ ਹੋ ਗਈ ਹੈ। ਜਿਸ ਦੇ ਨਾਲ ਹੀ ਦੁਖੀ ਪਿਤਾ ਨੇ ਕਿਹਾ ਕਿ ਉਹ ਅੱਜ ਰੋਣ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ ਅਤੇ ਉਹ ਸਰਕਾਰ ਅੱਗੇ ਇਹ ਅਪੀਲ ਕਰਦੇ ਹਨ ਕਿ ਕਿਸੇ ਹੋਰ ਪਰਿਵਾਰ ਦਾ ਪੁੱਤ ਨਸ਼ੇ ਕਾਰਨ ਨਾ ਮਰੇ, ਉਸ ਦੇ ਲਈ ਸਰਕਾਰ ਕੋਈ ਠੋਸ ਕਦਮ ਚੁੱਕੇ। ਉੱਥੇ ਹੀ ਨੌਜਵਾਨ ਦੀ ਮਾਤਾ ਨੇ ਵੀ ਦੁੱਖ ਪ੍ਰਗਟ ਕਰਦੇ ਹੋਏ ਕਿਹਾ ਕਿ ਇੱਥੇ ਤੱਕ ਕੈਬਨਿਟ ਮੰਤਰੀ ਨੂੰ ਉਹ ਦੱਸਣਾ ਚਾਹੁੰਦੇ ਹਨ ਕਿ ਇੱਥੇ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਇਸ ਦੇ ਲਈ ਕੁਝ ਕੀਤਾ ਜਾਵੇ, ਪਰ ਹੁਣ ਤੱਕ ਦੇਖਣ ਨੂੰ ਆਇਆ ਹੈ ਕਿ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਪਰ ਕੋਈ ਪੁਲਿਸ ਅਤੇ ਪ੍ਰਸ਼ਾਸਨ ਜਾਂ ਸਰਕਾਰਾਂ ਇਸ ਉੱਤੇ ਠੋਸ ਕਦਮ ਨਹੀਂ ਚੁੱਕ ਰਹੀਆਂ ਹਨ। ਉੱਥੇ ਹੀ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਦੀ ਚੋਣਾਂ ਲਈ ਆਜ਼ਾਦ ਉਮੀਦਵਾਰ ਖੜ੍ਹੇ ਹੋਏ ਬਲਵਿੰਦਰ ਸੇਖੋਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਇੱਕ ਤਰਾਸਦੀ ਹੈ ਕਿ ਹੁਣ ਵੀ ਨਸ਼ੇ ਦਾ ਮੁੱਦਾ ਮੌਜੂਦਾ ਸਰਕਾਰ ਜੋ ਕਿ ਇਸ ਮੁੱਦੇ ਨਾਲ ਸੱਤਾ ਦੇ ਵਿੱਚ ਆਈ ਸੀ ਕਿ ਉਹ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦੇਣਗੇ, ਪਰ ਹੁਣ ਦੇਖਣ ਨੂੰ ਮਿਲ ਰਿਹਾ ਹੈ ਕਿ ਹਰ ਦਿਨ ਕਿਸੇ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋ ਰਹੀ ਹੈ। ਇਹ ਨੌਜਵਾਨ ਜੋ ਕਿ ਬਾਕਸਿੰਗ ਦਾ ਚੰਗਾ ਖਿਡਾਰੀ ਸੀ, ਉਹ ਵੀ ਨਸ਼ੇ ਕਾਰਨ ਮਰ ਗਿਆ, ਜੋ ਕਿ ਇੱਕ ਵੱਡਾ ਸਵਾਲ ਖੜ੍ਹਾ ਹੁੰਦਾ ਹੈ।
ਬਸ ਜੀ, ਜੋ ਸਾਥ ਹੁੰਦਾ ਨਾ, ਉਹ ਸਾਥ ਆਪਦੇ ਵੱਲ ਨੂੰ ਖਿੱਚਦਾ। ਜਿਹੋ ਜਿਹਾ ਕੋਈ ਕੰਮ ਧੰਦਾ ਕਰਦਾ, ਉਹ ਆਪਦੇ ਵੱਲ ਹੀ ਲੈ ਆਊਗਾ। ਮੇਰਾ ਬੱਚਾ ਅਣਭੋਲ ਤੀ, ਨਿਆਣੀ ਮੱਤ ਲਾ ਲਓ, ਕੁਛ ਵੀ ਲਾ ਲਓ, ਪਰ ਉਹਨੇ ਇਹ ਚੀਜ਼ ਦਾ ਨਹੀਂ ਪਤਾ ਸੀ ਮੇਰੇ ਨਾਲ ਇੱਦਾਂ ਹੋ ਜਾਊ। ਉਹਨੇ ਬਸ ਪਰਮਾਤਮਾ ਜਾਣਦਾ ਉਹਦੇ ਨਾਲ ਕੀ ਬਣਿਆ, ਕੀ ਨਾ ਬਣਿਆ। ਬਸ ਸਾਡੇ ਮੰਨ ਲਓ ਜਾਂ ਸਾਡੇ ਜਿਗਰ ਦਾ ਕਲੇਜਾ ਡਿੱਗਣਾ ਸੀ, ਟੁੱਟ ਕੇ ਬਾਹਰ ਦਿਲ। ਮੈਂ ਇਹੀ ਚਾਹੁੰਦਾ, ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਮੇਰਾ ਬੈਰ ਨਹੀਂ। ਮੈਂ ਇਹੀ ਚਾਹੁੰਦਾ ਸਰਕਾਰ ਅੱਗੇ ਵੀ ਆਉਣ ਵਾਲੇ ਬੱਚਿਆਂ ਨੂੰ ਤਾਂ ਬਚਾਓ। ਜੋ ਮੇਰੇ ਨਾਲ ਹੋ ਗਿਆ, ਮੈਂ ਤਾਂ ਉਹਨੂੰ ਭਾਣਾ ਮਿੱਠਾ ਮੰਨ ਕੇ ਬੈਠਾ ਚੁੱਪ ਕਰਿਆ, ਪਰ ਹੋਰ ਬੱਚਿਆਂ ਨਾਲ ਨਾ ਕਿਸੇ ਦਾ ਨੁਕਸਾਨ ਨਾ ਹੋਵੇ, ਪੰਜਾਬ 'ਚ ਕਿਤੇ ਵੀ ਨਾ ਹੋਵੇ। ਬੱਚੇ ਗੇਮ ਲੱਗਣ, ਮਾਂ ਪਿਓ ਨੂੰ ਸਹਾਰਾ ਬਣਨ ਮਾਂ ਪਿਓ ਦਾ ਅੱਗੇ। ਮੈਂ ਇਹ ਇੰਨਾ ਚਾਹੁੰਦਾ, ਕਹਿਣਾ ਚਾਹੁੰਦਾ ਜੀ।
ਵੀਰ ਜੀ, ਜੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਐਮਐਲਏ ਸਾਹਿਬ ਦੀ ਗੱਲ ਕਰੀਏ, ਕਿਉਂਕਿ ਹਰਪਾਲ ਸਿੰਘ ਚੀਮਾ ਦੇ।
ਉਹਨਾਂ ਨੂੰ ਗੌਰ ਕਰਨੀ ਚਾਹੀਦੀ ਜੀ। ਰੋਡ ਦੇ ਉੱਤੇ ਕਿੰਨੇ ਕਿੰਨੇ ਮਹਿਕਮੇ ਬਣਾਤੇ, ਰੋਡ ਨੂੰ ਸੁਰੱਖਿਆ ਰੱਖਣ ਵਾਸਤੇ ਨਵੀਂ ਪੁਲਿਸ ਭਰਤੀ ਕਰਤੀ। ਜੇ ਇੱਕ ਪੁਲਿਸ ਭਰਤੀ ਨਵੀਂ ਰੋਡਾਂ ਤੇ ਨਸ਼ਾ ਆਉਣ ਵਾਲੇ ਨੂੰ ਰੋ- ਨੱਥ ਪਾਈ ਜਾਵੇ, ਉਹ ਪਾਰਟੀ ਲਾ ਦੇਣ ਇੱਕ, ਕਿਵੇਂ ਨਾ ਰੁਕੇ? ਰੁਕ ਸਕਦਾ, ਸਭ ਕੁਝ ਰੁਕਦਾ ਜੀ, ਸਭ ਕੁਝ ਰੁਕਦਾ ਵੀਰ ਜੀ।
ਇੰਨੀ ਮੇਰੀ
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਆਪਾਂ ਕਹਿ ਸਕਦੇ ਕਿ ਹਰ ਦੂਜੇ ਤੀਜੇ ਘਰ 'ਚ ਅੱਜ ਜਿਹੜੀ ਨਸ਼ੇ ਕਰਕੇ ਮੌਤ ਹੋ ਰਹੀ ਹੈ, ਜਿਹੜਾ ਤੁਹਾਡਾ ਲੜਕਾ ਸੀ ਇੱਕ ਪਲੇਅਰ ਸੀਗਾ, ਪਰ ਪਰਮਾਤਮਾ ਨੇ ਕਿਹੜੇ ਰਾਹੇ ਪੈ ਕੇ ਅੱਜ ਜਿਹੜਾ ਪੂਰਾ ਹੋ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਅਮਨ ਅਰੋੜੇ ਨੂੰ ਵੀ ਤੁਹਾਡੇ ਸੁਨਾਮ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ, ਤੁਸੀਂ ਉਹਨਾਂ 'ਤੇ ਨੱਥ ਪਾਓ। ਉਹ ਬਾਅਦ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੀ ਹਾਂ ਜੀ, ਇਹ ਨੇੜੇ ਆ ਸਾਡੇ, ਇਹ ਗੌਰ ਕਿਉਂ ਨਹੀਂ ਕਰਦਾ? ਸਾਡੀ ਗੌਰ ਕਰਨੀ ਚਾਹੀਦੀ ਹੈ ਜੀ ਨਵੇਂ ਬੱਚਿਆਂ ਦੀ। ਸਾਡੇ ਨਾਲ ਜਿਹੜਾ ਕੁਛ ਹੋਣਾ ਤੇ ਹੋ ਗਿਆ, ਵੀ ਆਉਣ ਵਾਲੀ ਪੀੜ੍ਹੀ ਨਾਲ ਨਾ ਹੋਵੇ ਜੀ।
ਮਾਤਾ ਜੀ, ਜੇ ਗੱਲ ਕਰੀਏ, ਤੁਸੀਂ ਸਟੇ ਪੁਲਿਸ ਸਟੇਸ਼ਨ ਜਦੋਂ ਜਾਂਦੇ ਹੋ, ਉੱਥੇ ਤੁਸੀਂ ਦੱਸਦੇ ਵੀ ਹੋ ਕਿ ਆਹ ਬੰਦੇ ਵੇਚ ਰਹੇ, ਕਿ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ? ਕੌਣ ਕੌਣ ਬੰਦੇ ਸੀਗੇ?
ਉਹ ਨੇ ਜੀ ਇੱਕ ਆਪਣੇ ਸ਼ਾਹਪੁਰ ਕਲਾਂ ਤੋਂ ਜੀ, ਇੱਕ ਦਾ ਨਾਮ ਕਾਲਾ ਹੈਗਾ, ਇੱਕ ਉਹ ਹੈਗਾ ਕਾਲਾ ਨਿੱਕਾ, ਇੱਕ ਸੋਨੀ ਹੈ ਜੀ, ਸੋਨੀ ਹੈ ਮੁੰਡਾ। ਬਾਕੀ ਸੁਨਾਮ ਦੇ ਵਿੱਚ ਨੇ ਜੀ। ਮੈਂ ਖੁਦ ਜਾ ਕੇ ਆਈ ਹਾਂ, ਸੁਨਾਮ ਵਾਲਿਆਂ ਦੇ ਘਰੇ ਵੀ ਜਾ ਕੇ ਆਈ ਹਾਂ, ਕਾਲੇ ਦੇ ਘਰੇ ਵੀ, ਇਹਦੇ ਆਪਣੇ ਸੋਨੀ ਦੇ ਘਰੇ ਵੀ ਜਾ ਕੇ ਆਈ।
ਸੰਸੀ ਨੇ ਜੀ ਸਾਰੇ ਇੰਟਰਪੋਲ ਦੇ
ਸੋਨੀ ਦੇ ਘਰ ਵਾਲਿਆਂ ਨੇ ਤਿੰਨ ਹਜ਼ਾਰ ਰੁਪਈਆ ਲੈ ਲਿਆ ਬੇਟੇ ਤੋਂ। ਉਹ ਤੋਂ ਬਾਅਦ 'ਚ ਉਹਨੂੰ ਟੋਫੀ ਦੇ ਦਿੱਤੀ ਜੀ ਪਾ ਕੇ। ਟੋਫੀ ਤੋਂ ਬਾਅਦ ਘਰੇ ਆ ਕੇ ਉਹਨੇ ਮੈਨੂੰ ਸਾਰਾ ਕੁਛ ਦੱਸਤਾ, ਮੰਮੀ ਐਂ ਕਰਕੇ ਕਹਿੰਦਾ ਮੇਰੇ ਨਾਲ ਧੋਖਾ ਹੋ ਗਿਆ। ਮੇਰੇ ਕੋਲ ਫੋਨ ਸੀ, ਉਹਦੇ 'ਚ ਰਿਕਾਰਡਿੰਗ ਕਾਲ ਹੋ ਗਈ। ਮੈਂ ਰਿਕਾਰਡਿੰਗ ਸੁਣ ਕੇ ਫਿਰ ਮੈਂ ਸੋਨੀ ਨੂੰ ਫੋਨ ਲਾਇਆ ਜੀ। ਮੈਂ ਐਂ ਕਰਕੇ ਸੋਨੀ ਤਾਂ ਮੇਰੇ ਬੇਟੇ ਤੋਂ ਪੈਸੇ ਲਿੱਤੇ ਨੇ। ਉਹ ਕਹਿੰਦਾ ਮੈਂ ਲੈਤੇ ਨਹੀਂ ਜੀ, ਮੁੱਕਰ ਗਿਆ। ਫਿਰ ਘਰੇ ਵਗ ਗਈ, ਘਰ ਵਾਲੇ ਦੀ ਕਹਿੰਦੀ ਕੋਈ ਗੱਲ ਨਹੀਂ ਜੀ, ਮੈਂ ਤੁਹਾਨੂੰ ਛੇ ਤਰੀਕ ਨੂੰ ਮੋੜ ਦੂੰ। ਜਦੋਂ ਛੇ ਤਰੀਕ ਨੂੰ ਗਈ ਜੀ ਉਹਨਾਂ ਦੇ ਘਰੇ, ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਤਾ ਜੀ। ਉਹਦੀ ਘਰ ਵਾਲੀ ਨੇ, ਸੋਨੀ ਦੀ ਨੇ, ਕਹਿੰਦੀ ਮੈਂ ਤੁਹਾਡਾ ਕੋਈ ਪੈਸਾ ਨਹੀਂ ਦੇਣਾ, ਸਾਡੇ ਘਰੇ ਕੋਈ ਚਿੱਟਾ ਨਹੀਂ ਵਿਕਦਾ ਜੀ। ਸ਼ਰੇਆਮ ਉਹਨਾਂ ਦੇ ਘਰੇ ਚਿੱਟਾ ਵਿਕਦਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਕੰਪਲੇਂਟ ਕੀਤੀ ਸੀ ਜੀ ਮੈਂ ਆਪਣੇ ਜਿਵੇਂ ਫੋਨ ਕੀਤਾ ਸੀ ਉਹਨਾਂ ਨੂੰ ਜੀ, ਗੁਰਬਚਨ ਸਰ ਨੂੰ।
ਫੋਨ ਕੀਤਾ ਸੀ ਜੀ,
ਮੈਂ ਐਂ ਕਰ ਸਰ, ਮੈਂ ਨਾ ਸਾਹਪੁਰ ਖੜ੍ਹੀ ਹੈਗੀ ਵੀ ਸਾਹਪੁਰ ਆ ਕੇ ਐਂ ਕਰਕੇ ਤੁਸੀਂ ਵੀ ਛਾਪਾ ਮਾਰੋ ਹੁਣੇ ਹੁਣੇ ਵੀ ਇਹਨਾਂ ਦੇ ਘਰੋਂ ਮੇਰਾ ਬੇਟਾ ਚਿੱਟਾ ਲੈ ਕੇ ਜਾਂਦਾ ਜੀ। ਹੁਣ ਵੀ ਇਹ ਮੈਨੂੰ ਧਮਕੀਆਂ ਦੇ ਕੇ ਘਰੋਂ ਬਾਹਰ ਕੱਢਿਆ ਗਿਆ। ਅਤੇ ਪੁਲਿਸ ਵਾਲੇ ਕਹਿੰਦੇ ਨਹੀਂ ਜੀ, ਅਸੀਂ ਨਹੀਂ ਕਰ ਸਕਦੇ ਹੈਗੇ, ਵੀ ਤੁਸੀਂ ਉੱਤੇ ਉੱਪਰ ਫੋਨ ਕਰੋ ਐਸ ਐਚ ਓ ਨੂੰ। ਐਸ ਐਚ ਓ ਨੂੰ ਵੀ ਫੋਨ ਕੀਤਾ ਸੀ ਜੀ, ਉਹ ਕਹਿੰਦੇ ਕੰਪਲੇਂਟ ਲਿਖਾ ਕੇ ਜਾਓ ਜੀ। ਬਸ ਉਹਨਾਂ ਨੇ ਮੈਨੂੰ ਉਲਝਾ ਲਿਆ ਜੀ, ਉਲਝਾਉਣ ਕਰਕੇ ਬੇਟੇ ਦੀ ਮੌਤ ਹੋ ਗਈ।
ਹੁਣ ਇੱਕ ਬੰਦਾ ਤਾਂ ਜੀ ਮੰਨ ਲਓ ਖੜਾ ਰੇਟ ਲਿਖਾਉਣ ਆਊਗੀ, ਉਹ ਬੰਦੇ ਭੱਜ ਜਾਣਗੇ, ਫਿਰ ਕੌਣ ਫੜੂਗਾ ਜੀ ਉਹਨਾਂ ਨੂੰ?
ਭਾਜੀ, ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸਹੀ ਮੰਗ ਕਰਨੀ ਚਾਹੁੰਦੇ ਜੀ ਵੀ ਬਸ ਚਿੱਟਾ ਬੰਦ ਹੋਵੇ। ਮੇਰਾ ਪੁੱਤ ਤਾਂ ਚਲਿਆ ਗਿਆ ਜੀ, ਹੋਰ ਨਾ ਕਿਸੇ ਦਾ ਕੋਈ ਪੁੱਤ ਚਲਿਆ ਜਾਵੇ। ਚਿੱਟਾ ਬੰਦ ਹੋਵੇ।
ਹਾਂਜੀ ਸਰ, ਤੁਸੀਂ ਪਿੰਡ ਚੀਮੇ ਪਹੁੰਚੇ ਜਿੱਥੇ ਇੱਕ ਨੌਜਵਾਨ ਦੀ ਡੈਥ ਹੋਈ ਹੈ, ਉਹਦੇ ਮਾਂ ਪਿਓ ਇਨਸਾਫ ਲਈ ਤਰਸ ਰਹੇ ਨੇ ਹੁਣ, ਕਿਉਂਕਿ ਉਹ ਕਿਹਾ ਜਾ ਰਿਹਾ ਕਿਤੇ ਨਾ ਕਿਤੇ ਜਿਹੜੀ ਪੁਲਿਸ ਆ ਉਹ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਵਾਰ ਇਤਲਾਹ ਕੀਤੀ।
ਦੇਖੋ ਜੀ, ਅਸੀਂ ਇੱਕ ਉਸ ਸਥਾਨ ਤੇ ਬੈਠੇ ਹਾਂ, ਇਸ ਇਲਾਕੇ ਵਿੱਚ ਮਸਤ ਵਾਲੇ ਸੰਤ ਰਤਨ ਸਿੰਘ ਦਾ ਬਹੁਤ ਵੱਡਾ ਨਾਮ ਹੈ। ਇਹ ਉੱਥੋਂ ਦਾ ਜਨਮ ਸਥਾਨ ਹੈ ਤੇ ਆਹ ਛੇ ਕਿਲੋਮੀਟਰ ਦੂਰ ਇਸ ਬੇਗੈਰਤ ਮੁੱਖ ਮੰਤਰੀ ਦਾ ਪਿੰਡ ਹੈ ਤੇ ਅਮਨ ਅਰੋੜੇ ਦੇ ਘਰ ਦੇ ਗੁਆਂਢ ਦਾ ਜਿਹੜਾ ਚਿੱਟਾ ਵਿਕਦਾ ਦੱਸੀ ਰਹੀ ਮਾਤਾ ਹੈ। ਤੇ ਮੈਂ ਦੁੱਖ ਹੁੰਦਾ ਵੇਖ ਕੇ ਵੀ ਸਾਡੇ ਪੰਜਾਬ ਨੂੰ ਹੋਇਆ ਕੀ ਪਿਆ। ਛੇ ਮਹੀਨਿਆਂ ਤੋਂ ਘੱਟੋ ਘੱਟ ਮੈਂ ਇਸ ਏਰੀਏ ਵਿੱਚ ਅਸੀਂ ਗੁਹਾਰ ਲਾਉਂਦੇ ਫਿਰਦੇ ਹਾਂ, ਚੀਕਾਂ ਮਾਰਦੇ ਫਿਰਦੇ ਹਾਂ ਵੀ ਨਸ਼ਾ ਜਿਹੜਾ ਹੈ, ਦੈਂਤ ਹੈ ਜਿਹੜਾ ਜਵਾਨੀ ਸਾਡੀ ਨੂੰ ਨਿਕਲੀ ਜਾਂਦਾ। ਆਪ ਮੈਡਲ ਦੇਖ ਲਓ, ਆਹ ਤਸਵੀਰ ਦੇਖ ਲਓ ਬੱਚੇ ਦੀ, ਇਹ ਇਸ ਹੋਣੀ ਦਾ ਹੱਕਦਾਰ ਸੀਗਾ।
ਇਹ ਹੋਣੀਆਂ ਦੇ ਜਿਹੜੇ ਹੈਗੇ ਜ਼ਿੰਮੇਵਾਰ ਇਹ ਲੋਕ ਨੇ, ਜਿਹੜੇ ਕਿ ਤੁਸੀਂ ਕਹਿੰਦੇ ਨਸ਼ਾ ਬੰਦ ਕਿਵੇਂ ਹੋਵੇ, ਜਦੋਂ ਨਸ਼ਿਆਂ ਦੇ ਵਿੱਚੋਂ ਕਮਾਈ ਹੈ ਜਿਹੜੀ ਉਹ ਵੱਡਾ ਹਿੱਸਾ ਜਿਹੜਾ ਲੀਡਰਾਂ ਤੱਕ ਜਾਂਦਾ ਹੈ, ਹੋਰ ਜਿਹੜਾ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਤੱਕ ਜਾਂਦਾ, ਤੇ ਫਿਰ ਚਿੱਟਾ ਬੰਦ ਕਿੱਥੋਂ ਹੋਣਾ? ਚਿੱਟਾ ਬੰਦ ਕਰਨ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਵੱਡੀ ਪੋਲੀਟੀਕਲ will ਦੀ ਲੋੜ ਹੈ, ਜਿਹੜੀ ਕਿ ਇਹ ਬੇਗੈਰਤ ਔਰ ਬੇਜ਼ਮੀਰੇ ਔਰ ਬਿਲਕੁਲ ਲੋ ਲੈਵਲ ਦੇ ਲੋਕਾਂ ਦੇ ਪੱਲੇ ਕਿੱਥੇ ਹੋ ਸਕਦੀ ਹੈ। ਇਸ ਤੋਂ ਪਹਿਲਾਂ ਇਸ ਤੋਂ ਵੱਡੇ ਡਾਕੂ ਜਿਹੜੇ ਅਕਾਲੀ ਤੇ ਕਾਂਗਰਸੀਆਂ ਦੇ ਰੂਪ ਵਿੱਚ ਸੀ, ਉਹਨਾਂ ਨੇ ਇਹ ਬੂਟੇ ਲਾਏ ਹੋਏ ਸੀ। ਉਹ ਬੂਟਿਆਂ ਨੂੰ ਫਲ ਤਾਂ ਪਹਿਲਾਂ ਹੀ ਆਉਣ ਲੱਗ ਪਏ ਸੀ, ਹੁਣ ਤਾਂ ਬਹੁਤ ਵੱਡੇ ਵੱਡੇ ਦਰਖਤ ਬਣ ਕੇ ਇਹ ਭਰੇ ਪਏ ਆ ਕੌੜੇ ਫਲਾਂ ਦੇ ਨਾਲ, ਤੇ ਉਹਦੇ ਜਿਹੜਾ ਚੱਖਦਾ, ਜਿਹੜਾ ਦੰਦ ਲਾਉਂਦਾ, ਉਹਦੀ ਮੌਤ ਹੁੰਦੀ ਹੈ ਤੁਹਾਡੇ ਸਾਹਮਣੇ। ਇਹ ਸਰਕਾਰਾਂ ਦੇ ਲਾਏ ਹੋਏ ਬੂਟੇ ਆ। ਅਸੀਂ ਰੋਜ਼ ਇਸ ਗੱਲ ਦੀ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਰਕਾਰਾਂ ਭਾਵੇਂ ਪਹਿਲੀਆਂ ਭਾਵੇਂ ਹੁਣ ਦੀ, ਇਹ ਦੁਸ਼ਮਣ ਸਾਬਤ ਹੋਈਆਂ ਪੰਜਾਬ ਦੇ ਲੋਕਾਂ ਦੀਆਂ, ਤੇ ਇਹਨਾਂ ਤੋਂ ਕੋਈ ਉਮੀਦ ਜਿਹੜੀ ਰੱਖਣੀ ਆਉਣ ਵਾਲੇ ਸਮੇਂ 'ਚ ਬਿਲਕੁਲ ਬੇਮਾਨੀ ਵਾਲੀ ਗੱਲ ਹੈ। ਜੇ ਆ ਹੁਣ ਆਉਣ ਵਾਲੇ ਸਮੇਂ ਵਿੱਚ ਫਿਰ ਇਹਨਾਂ ਨੇ ਬੇਸ਼ਰਮੀ ਨਾਲ ਤੁਹਾਡੇ ਘਰਾਂ 'ਚ ਵੜੇ ਜਾਣਾ। ਹਾਲਾਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜੁੱਤੀਆਂ ਮਾਰਨੀ ਸ਼ੁਰੂ ਕਰ ਦਿੱਤੀਆਂ, ਸਿਆਸਤ ਨੂੰ ਨਕਾਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ ਆਉਣ ਵਾਲਾ ਸਮਾਂ ਤਾਂ ਲੋਕ ਜਵਾਬ ਜਿਹੜਾ ਹੈ ਮੰਗਣਗੇ ਮੰਗਣਗੇ, ਪਰ ਅਸੀਂ ਅੱਜ ਦੀ ਗੱਲ ਕਰਦੇ ਹਾਂ ਕਿ ਇਸ ਕਤਲ ਨੂੰ ਕਿਵੇਂ ਇੱਕ ਸੌ ਚੁਹੱਤਰ ਦੀ ਕਾਰਵਾਈ 'ਚ ਬਦਲ ਦਿੱਤਾ ਗਿਆ, ਜਦੋਂ ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ, ਸਾਰਾ ਕੁਝ ਦੇਖ ਲਿਆ ਸੀਗਾ, ਲਾਸ਼ ਕਢਵਾਈ ਹੈ, ਵੀਡੀਓ ਕਲਿੱਪਸ ਉਹਦੀਆਂ ਅਵੇਲੇਬਲ ਹੈਗੀਆਂ, ਤੇ ਕਿਉਂ ਨਹੀਂ ਉਸੇ ਟਾਈਮ ਜਿਹੜਾ ਹੈਗਾ ਜਦੋਂ ਪਤਾ ਹੋ ਗਿਆ ਕਿ ਗੈਰ ਕੁਦਰਤੀ ਮੌਤ ਹੈ ਤੇ ਇਹਦੇ ਨਸ਼ੇ ਨਾਲ ਹੋਈ ਹੋਈ ਹੈ, ਤੇ ਉਹਦੇ ਪਿੱਛੇ ਜਾਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ? ਇੱਕ ਸੌ ਚੁਹੱਤਰ ਦੀ ਕਾਰਵਾਈ ਕਰਨ ਦਾ ਕੋਈ ਮਕਸਦ ਹੀ ਹੈ ਨਹੀਂ ਸੀਗਾ। ਇਹ ਤਾਂ ਵਿਚਾਰੇ ਸਦਮੇ ਵਿੱਚ ਬੈਠੇ ਸੀ, ਉਹਨਾਂ ਤੇ ਧਿਆਨ ਨਹੀਂ ਹੁੰਦਾ ਜਦੋਂ ਐਡੀ ਵੱਡੀ ਜਵਾਨ ਮੌਤ ਪਈ ਹੋਵੇ ਸਾਹਮਣੇ, ਤੇ ਤੁਸੀਂ ਕਾਗਜ਼ਾਂ ਤੇ ਸਾਈਨ ਕਰਾਈ ਜਾਂਦੇ ਹੋ ਅੱਖਾਂ ਮੀਚ ਕੇ ਇਹਨਾਂ ਦੀਆਂ, ਤੇ ਕੱਲ੍ਹ ਨੂੰ ਕਹੋਗੇ ਇਹ ਕਾਗਜ਼ਾਂ ਤੇ ਇਸ ਤਰ੍ਹਾਂ ਦੇ ਚਲਾ ਕੀਤੇ ਹੋਏ ਸਾਈਨ ਬਹੁਤਾ ਚਿਰ ਜਿਹੜਾ ਹੈਗਾ ਉਹ ਲੁਕਦੇ ਨਹੀਂ ਹੁੰਦੇ। ਹੁਣ ਇਹ ਦੇਖੋ, ਮਾਤਾ ਦੱਸ ਰਹੀ ਕਿ ਪਹਿਲਾਂ ਗਈਆਂ ਸੀ, ਜਦੋਂ ਪਹਿਲਾਂ ਤੁਹਾਨੂੰ ਦੱਸਿਆ ਗਿਆ ਘਰ ਜਾ ਕੇ ਪੈਸੇ ਬਣਾਉਣ ਗਈ ਹੋਈ ਹੈ, ਉਸੋਂ ਇਹਦੇ ਗਲ ਪੈ ਰਹੇ ਹੈ। ਕਿੰਨੀਆਂ ਗੱਲਾਂ ਪੁਲਿਸ ਪ੍ਰਸ਼ਾਸਨ ਦੇ ਨਿਗਾਹ ਵਿੱਚ ਹੈ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਜਿਸ ਸਿਸਟਮ ਦਾ ਸ਼ਿਕਾਰ ਹੈ, ਮੈਨੂੰ ਇਹ ਵੀ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਜਿਹੜੀ ਇਹ ਪੁਲਿਸ ਤੁਹਾਨੂੰ ਦਿਖਾਈ ਦਿੰਦੀ ਹੈ ਗੰਦ ਪਾਉਂਦੀ ਹੋਈ, ਇਹਦੇ ਪਿੱਛੇ ਬਹੁਤ ਵੱਡੇ ਹੱਥ ਜਿਹੜੇ ਹੈਗੇ ਆ ਪੋਲੀਟੀਕਲ ਬੰਦਿਆਂ ਦੇ, ਬਿਊਰੋਕਰੇਟ ਵੱਡਿਆਂ ਦੇ, ਉਹ ਵਪਾਰੀ ਜਿਹੜੇ ਕਰੋੜਾਂ ਅਰਬਾਂ ਰੁਪਏ ਦੇ ਮੁਨਾਫੇ ਖੱਟ ਰਹੇ ਆ, ਉਹਨਾਂ ਦੇ ਵੀ ਹੈਗੇ ਮੇਨ ਕਾਰਨ ਹੈਗੇ ਆ। ਤੇ ਇਸ ਕਰਕੇ ਜਿਹੜੀ ਪੰਜਾਬ ਦੀ ਇਸ ਟਾਈਮ ਹਾਲਤ ਹੋਈ ਆ ਉਹ ਬਿਲਕੁਲ ਸਭ ਦੇ ਸਾਹਮਣੇ ਹੈ। ਨਸ਼ਿਆਂ ਦੇ ਮਾਮਲੇ ਤੋਂ ਲੈ ਕੇ ਵੈਸੇ ਤਾਂ ਮੈਂ ਜਿੰਨੇ ਮੁੱਦੇ ਹੈਗੇ ਉਹਨਾਂ ਦੀ ਬਾਰੇ ਗੱਲ ਕਰਦੇ ਹਾਂ ਅਸੀਂ, ਪਰ ਅਸੀਂ ਸਭ ਤੋਂ ਪਹਿਲੀ ਪ੍ਰਾਇੋਰਟੀ ਤੇ ਜਿਹੜੇ ਪੁਲਿਸ ਮੁਕਾਬਲਿਆਂ 'ਚ ਨੌਜਵਾਨ ਮਾਰੇ ਜਾ ਰਹੇ ਆ ਔਰ ਨਸ਼ਿਆਂ ਦੇ ਵਿੱਚ ਜਿਹੜੀ ਨੌਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ, ਇਹ ਸਾਡੀ ਪਹਿਲੀ ਪ੍ਰਾਇੋਰਟੀ ਜਿਹੜੀ ਹੈਗੀ ਹੈ ਆਉਣ ਵਾਲੇ ਸਮੇਂ ਵਿੱਚ ਹੀ ਰਹੂਗੀ, ਪਿੱਛੇ ਵੀ ਸੀਗੀ ਤੇ ਅੱਜ ਵੀ ਹੈਗੀ ਹੈ। ਜੇਕਰ ਆਪਣੇ ਨੱਕ ਦੇ ਥੱਲੇ ਇਹੋ ਜਿਹੇ ਪਿੰਡ ਜਿਹੜੇ ਗੁਆਂਢ ਬੈਠਾ ਹੋਵੇ ਪਵਿੱਤਰ ਸਥਾਨ ਜਨਮ ਸਥਾਨ ਦੇ ਤੇ ਤੇ ਇੱਥੇ ਵੀ ਤੇ ਤੁਸੀਂ ਥੋੜ੍ਹਾ ਬਹੁਤ ਕੰਟਰੋਲ ਨਹੀਂ ਕਰ ਸਕਦੇ। ਹੁਣੇ ਪਤਾ ਲੱਗਿਆ, ਮੈਂ ਦੁਪਹਿਰ ਦਾ ਇੱਥੇ ਹਾਂ, ਕਿ ਪਿੰਡ ਦੇ ਵਿੱਚ ਹੋਰ ਵੀ ਬਹੁਤ ਨੌਜਵਾਨ ਇਹਦੇ ਸ਼ਿਕਾਰ ਹੈਗੇ। ਕੁਝ ਬੱਚਿਆਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ, ਉਹਦੇ ਬਾਰੇ ਬਾਅਦ ਵਿੱਚ ਗੱਲ ਕਰਾਂਗੇ, ਪਰ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਕਾਰਵਾਈ ਵੱਡੀ ਬਣਦੀ ਹੈ ਉਹ ਕੀਤੀ ਜਾਵੇ। ਮੇਰੇ ਡੀਐਸਪੀ ਸਾਹਿਬ ਜਿਹੜੇ ਸੁਨਾਮ, ਉਹਨਾਂ ਨਾਲ ਗੱਲ ਹੋਈ ਵੀ ਹੈ, ਉਹਨਾਂ ਨੇ ਵੀ ਦਿੱਤਾ ਆਸ਼ਵਾਸਨ, ਇਹ ਜਾ ਕੇ ਆਏ ਹੈ। ਬੇਸ਼ੱਕ ਅਜੇ ਵੀ ਇਹਨਾਂ ਨੇ ਕਿਹਾ ਅਸੀਂ ਤਫਤੀਸ਼ ਕਰਦੇ ਹਾਂ, ਪਰ ਇਹ ਤਫਤੀਸ਼ ਕਰਨ ਵਾਲਾ ਮਸਲਾ ਹੈ ਨਹੀਂ ਹੈਗਾ। ਤੁਸੀਂ ਤਫਤੀਸ਼ ਕਰੋ ਪਿੱਛੇ ਜਾ ਕੇ ਕਿ ਕੌਣ ਸੀਗਾ ਇਹਦੇ ਮਗਰ। ਮੁੰਡਾ ਮਰਿਆ ਹੋਇਆ, ਤਿੰਨ ਸੌ ਦੋ ਦਾ ਪਰਚਾ ਦੇਣਾ ਬਣਦਾ ਇਹਦੇ ਤੇ, ਉਹ ਦਿਓ। ਪਰ ਇਹ ਉਹ ਸਰਕਾਰ ਹੈ ਜਿਹਨੇ ਬਾਰਡਰ ਦੇ ਉੱਪਰ ਸ਼ੁਭਕਰਨ ਦੇ ਕਤਲ ਦਾ ਜਿਹੜਾ ਮੁਕੱਦਮਾ ਸੀ ਤੇ ਜਦੋਂ ਸਾਰਾ ਪੰਜਾਬ ਇੱਕ ਪਾਸੇ ਇਕੱਠਾ ਹੋ ਗਿਆ ਸੀ ਤਾਂ ਫਿਰ ਕਈ ਦਿਨਾਂ ਬਾਅਦ ਦਿੱਤਾ ਸੀ। ਇਸ ਤਰ੍ਹਾਂ ਦੇ ਬੇਗੈਰਤ ਲੋਕਾਂ ਦੀ ਸਰਕਾਰ ਨੂੰ ਇੱਕ ਬੱਚੇ ਮਰੇ ਦੀ ਕਾਹਦੀ ਤਕਲੀਫ ਹੈ? ਇਹਨਾਂ ਦੇ ਆਪਣੇ ਘਰਾਂ ਦੇ ਵਿੱਚ ਜਦੋਂ ਇਹ ਬਿਮਾਰੀ ਆਪਦੀ ਹੋਊਗੀ, ਹਾਲਾਂਕਿ ਹੋਈ ਵੀ ਵੀ ਹੈਗੀ, ਕੋਈ ਕਮੀ ਪੇਸ਼ੀ ਨਹੀਂ ਹੈ, ਫਿਰ ਵੀ ਇਸ ਦੇ ਬਾਵਜੂਦ ਇਹਨਾਂ ਦੀ ਕੰਨ ਤੇ ਕੋਈ ਕਦੇ ਜੂੰ ਨਹੀਂ ਸਰਕੀ। ਅਸੀਂ ਆਪਣੀ ਜਿਹੜੀ ਲੋਕ ਹੈਗੇ ਕੁਛ ਇਕੱਠੇ ਸੰਗਰੂਰ ਦੇ ਜਾਗਦੇ ਲੋਕਾਂ ਦੀ ਟੀਮ ਦੇ ਨਾਲ ਮੇਰੇ ਨਾਲ ਹੈਗੇ ਆ, ਪਤਾ ਲੱਗਿਆ ਤਾਂ ਇਹ ਬੋਲੇ, ਇਹ ਤਾਂ ਆਪਣੇ ਘਰ ਬੈਠੇ ਸੀ, ਕੋਈ ਅੱਜ ਤੱਕ ਇਹਨਾਂ ਕੋਲ ਆਇਆ ਨਹੀਂ, ਕੋਈ ਪ੍ਰੈਸ ਨਹੀਂ ਆਈ। ਤੁਸੀਂ ਚਲੋ ਮਿਹਨਤ ਕਰਕੇ ਇੱਥੇ ਆਪਣਾ ਟਾਈਮ ਕੱਢ ਕੇ ਹਿੰਮਤ ਕਰਕੇ ਆਏ ਹੋ ਤੇ ਮੈਂ ਤੁਹਾਨੂੰ ਵੀ ਅਪੀਲ ਕਰਦਾ ਤੁਹਾਡੇ ਥਰੂ ਵੀ ਇਹ ਜਿਹੜੀ ਖਬਰ ਹੈ ਸਾਰੇ ਪੰਜਾਬ ਦੀ ਪ੍ਰੈਸ ਨੂੰ ਜਾਣੀ ਚਾਹੀਦੀ ਹੈ।
ਸਰਪੰਚ ਸਾਹਿਬ, ਜੇ ਮਾਂ ਪਿਓ ਦੀ ਗੱਲ ਕਰੀਏ, ਮਾਂ ਪਿਓ ਕਹਿ ਰਿਹਾ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ, ਕੀ ਤੁਹਾਡੇ ਵੱਲੋਂ ਉਹਨਾਂ ਵੱਲ ਦੀ ਮਦਦ ਕੀਤੀ ਜਾਵੇਗੀ ਸਰ?
ਇਨਸਾਫ ਤਾਂ ਪੁਲਿਸ ਨੇ ਦੇਣਾ, ਪ੍ਰਸ਼ਾਸਨ ਨੇ ਦੇਣਾ। ਮੁਕੱਦਮਾ ਦਰਜ ਕਰਕੇ ਜਿਹੜੇ ਦੋਸ਼ੀ ਇਹ ਦੱਸ ਰਹੇ ਆ ਉਹਨਾਂ ਨੂੰ ਵਿੱਚ ਆਪਣਾ ਕਰਕੇ ਨਾਮਜ਼ਦ ਤੇ ਉਹਦੀ ਤਫਤੀਸ਼ ਕਰ ਲੈਣ। ਜੇ ਇਹਨਾਂ ਦੀ ਗੱਲ ਕੋਈ ਗਲਤ ਲੱਗੂ ਤਾਂ ਸਾਹਮਣੇ ਆ ਜਾਊ। ਤਫਤੀਸ਼, ਇੰਟਰੋਗੇਸ਼ਨ ਤੇ ਜਿਹੜੀ ਇਨਵੈਸਟੀਗੇਸ਼ਨ ਹੋਰ ਕੀ ਹੁੰਦੀ ਹੈ, ਉਹ ਜਦੋਂ ਲੈ ਕੇ ਪੁੱਛਿਆ ਜਾਊਗਾ ਆਪੇ ਇਹਦੇ ਮਗਰ। ਹਾਲਾਂਕਿ ਇਹ ਤਾਂ ਹੋ ਜਾਊਗਾ, ਮੈਨੂੰ ਪਤਾ ਕਰਨਾ ਪਊਗਾ, ਇਹਨਾਂ ਕੋਲ ਹੱਲ ਕੋਈ ਨਹੀਂ, ਪਰ ਪਿੱਛੇ ਨਹੀਂ ਤੁਰਦੇ। ਜਿੰਨਾ ਚਿਰ ਤੁਸੀਂ ਪਿੱਛੇ ਨਹੀਂ ਤੁਰਦੇ, ਪਿਛਲੀ ਚੇਨ ਤੇ ਨਹੀਂ ਜਾਂਦੇ। ਹੁਣ ਵੱਧ ਤੋਂ ਵੱਧ ਕੀ ਕਰ ਦੇਣਗੇ, ਤਿੰਨ ਸੌ ਦੋ ਦਾ ਪਰਚਾ ਵੀ ਦੇ ਦੇਣਗੇ, ਮੈਨੂੰ ਪਤਾ ਉਹ ਚਲਾਨ ਵੀ ਹੋ ਜਾਣਗੇ ਉਹ ਬੰਦੇ, ਪਰ ਉਹਦੇ ਨਾਲ ਹੱਲ ਥੋੜ੍ਹਾ ਹੁੰਦਾ। ਉਹ ਜਿੰਨਾ ਚਿਰ ਤੁਸੀਂ ਮਗਰਲੀ ਚੇਨ ਜਿਹੜੀ ਸਪਲਾਈ ਕਿੱਥੋਂ ਆਇਆ, ਆਉਣ ਵਾਲੇ ਸਮੇਂ ਵਿੱਚ ਕੁਛ ਨਾਮ ਆ ਰਹੇ ਆ, ਮੈਨੂੰ ਥੋੜ੍ਹਾ ਜਿਹਾ ਇਹਦੇ 'ਚ ਹੋਰ ਡੂੰਘਾਈ ਚਲੇ ਜਾਣ ਦਿਓ, ਮੈਂ ਦੱਸੂੰਗਾ ਕਿ ਇਸ ਇਲਾਕੇ ਦੇ ਉਸ ਤੋਂ ਉੱਪਰਲੇ ਕਿਹੜੇ ਲੋਕ ਹੈ ਜਿਹੜੇ ਨਸ਼ਾ ਇਸ ਪਾਸੇ ਵਿਕਾ ਰਹੇ ਹੈ ਤੇ ਉਸ ਤੋਂ ਪਿਛਲੇ ਵੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਗੱਲ ਕਰਾਂਗੇ। ਪਰ ਅੱਜ ਜਿਹੜਾ ਹੈਗਾ ਪਹਿਲਾ ਜਿਹੜਾ ਫੌਰੀ ਤੌਰ 'ਤੇ ਅਮਲ ਕਰਨਾ ਇਹ ਬਣਦਾ ਕਿ ਉਹ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਬਾਈ ਨੇਮ ਜਿਹੜਾ ਹੈਗਾ ਇਸੇ ਨੂੰ ਤਿੰਨ ਸੌ ਦੋ 'ਚ ਕਨਵਰਟ ਕਰਕੇ ਇਹਦੀ ਤਫਤੀਸ਼ ਕਰਕੇ ਲੈ ਕੇ ਆਵੇ ਪੁਲਿਸ ਸਾਹਮਣੇ। ਫਿਰ ਇਸ ਕੇਸ ਨੂੰ ਬਿਲਕੁਲ ਅਸਿਸਟ ਕਰਾਂਗੇ ਨਾਲ ਅਸੀਂ ਜਿੱਥੇ ਲੋੜ ਪਏਗੀ, ਜੇ ਪੁਲਿਸ ਚਾਹੂਗੀ ਤਾਂ। ਹਾਲਾਂਕਿ ਚਾਹੁੰਦੀ ਨਹੀਂ ਹੁੰਦੀ ਪੁਲਿਸ, ਜੇ ਉਵੇਂ ਜਿਵੇਂ ਵੇਖੀ ਤਾਂ ਫਿਰ ਜ਼ਿੰਮੇਵਾਰੀਆਂ ਤਾਂ ਮੁੱਖ ਮੰਤਰੀ ਦੀ ਵੀ ਬਣਦੀ ਹੈ ਤੇ ਤੁਹਾਡੇ ਅਮਨ ਅਰੋੜੇ ਦੀ ਵੀ ਬਣਦੀ ਹੈ। ਤੇ ਪੱਚੀ ਮੌਤਾਂ ਤਾਜ਼ੀਆਂ ਤਾਜ਼ੀਆਂ ਪਿੱਛੇ ਉੱਥੇ ਹੋ ਕੇ ਹਟੀਆਂ ਸ਼ਰਾਬ ਦੇ ਨਾਲ। ਇਹ ਸਾਰੇ ਕਤਲ ਨੇ, ਇਹਨਾਂ ਨੂੰ ਮਤਲਬ ਗੈਰ ਕੁਦਰਤੀ ਮੌਤਾਂ ਨੂੰ ਬਿਲਕੁਲ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਲਿਆ ਜਾਣਾ ਚਾਹੀਦਾ। ਔਰ ਜੇ ਅਸੀਂ ਇਹਨਾਂ ਨੂੰ ਸਹੀ ਇਨਸਾਫ ਦਿਵਾਉਣ ਦੀ ਕਾਰਵਾਈ ਕਰਾਂਗੇ, ਕੁਝ ਆਉਣ ਵਾਲੇ ਸਮੇਂ ਵਿੱਚ ਲੋਕ ਜਿਹੜੇ ਹੈਗੇ ਆ ਇਸ ਧੰਦੇ ਤੋਂ ਵੜਨ ਵਿੱਚ ਗੁਰੇਜ਼ ਕਰਨਗੇ। ਪਰ ਜਦੋਂ ਅਸੀਂ ਕਾਰਵਾਈ ਨਹੀਂ ਕਰਨੀ ਤਾਂ ਲੋਕਾਂ ਜਿਹੜੇ ਹੈਗੇ ਆ ਇਹਨਾਂ ਦੇ ਹੌਸਲੇ ਵੱਡੇ ਹੁੰਦੇ ਆ ਤੇ ਪੋਲੀਟੀਕਲ ਲੋਕ ਜਿਹੜੇ ਹੈਗੇ ਆ ਬੇਸ਼ਰਮੀ ਭਰੀਆਂ ਜਿਹੜੀਆਂ ਹੈਗੀਆਂ ਆਪਣੀਆਂ ਤਕਰੀਰਾਂ ਤੇ ਬਿਆਨ ਕਰਦੇ ਆ। ਇਹ ਇੱਥੇ ਤਾਂ ਜੀ ਸ਼ਰਾਬ ਬਾਰੇ ਕਿਹਾ ਨਹੀਂ ਸੀ ਨਾ ਅਮਨ ਅਰੋੜੇ ਨੇ ਵੀ ਹੈ ਨਹੀਂ ਜੀ ਸਾਡੇ ਕੋਲ ਸਬੂਤ ਲਿਆਓ ਪਹਿਲਾਂ ਵੀ ਸ਼ਰਾਬ ਨਕਲੀ ਸੀ ਕਿ ਜਾਂ ਦੋ ਨੰਬਰ ਦੀ ਸੀ। ਦੋ ਨੰਬਰ ਦੀ ਸ਼ਰਾਬ ਕਿਹਨੇ ਰੋਕਣੀ? ਲੋਕਾਂ ਨੇ ਥੋੜ੍ਹਾ ਰੋਕਣੀ, ਸਰਕਾਰ ਨੇ ਰੋਕਣੀ। ਤੇ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਸਰਕਾਰ ਨੂੰ ਆਪਣੇ ਸਿਰ ਲੈਣੀਆਂ ਪੈਣਗੀਆਂ। ਇਹ ਸਮਾਂ ਜਿਹੜਾ ਹੈਗਾ ਇਹੋ ਜਿਹਾ ਨਹੀਂ ਹੈਗਾ, ਕਿੰਨੀ ਦੇਰ ਹੋਰ ਅੱਖ ਬੰਦ ਕਰਾਂਗੇ, ਸਾਡੀ ਜਵਾਨੀ ਬਰਬਾਦ ਹੋ ਚੁੱਕੀ ਹੈ ਜੀ।